S M Z News, खबर नहीं, आपकी आवाज। Amritsar Police ਕਮਿਸ਼ਨਰ ਸੁਖਚੈਨ ਸਿੰਘ ਗਿੱਲ ਦੇ ਦਿਸ਼ਾ ਨਿਰਦੇਸ਼, ਨਸ਼ੇ ਵਿਰੁੱਧ ਚਲਾਈ ਗਈ ਮੁਹਿੰਮ ਦੇ ਤਹਿਤ ਥਾਣਾ ਕੋਟ ਖਾਲਸਾ ਦੀ Police ਵੱਲੋਂ ਮੁਖਬਰ ਦੀ ਸੂਚਨਾ ਦੇ ਆਧਾਰ ਤੇ ਨਾਕਾਬੰਦੀ ਕਰ ਦੋ ਯੁਵਕ ਪਲਸਰ ਮੋਟਰਸਾਈਕਲ ਸਵਾਰ ਯੁਵਕਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਗਿਆ। ਜਦੋਂ ਮੋਟਰਸਾਈਕਲ ਸਵਾਰ ਯੁਵਕ Police ਨੇ ਵੇਖ ਭੱਜਣ ਲੱਗੇ ਤੇ ਉਹਨਾਂ ਦਾ ਮੋਟਰਸਾਈਕਲ ਸਲਿੱਪ ਕਰ ਗਿਆ ਤੇ ਉਹ ਹੇਠਾਂ ਡਿੱਗੇ। ਜਦੋਂ ਨਾਕਾਬੰਦੀ Police ਪਾਰਟੀ ਨੇ ਇਹਨਾਂ ਨੂੰ ਕਾਬੂ ਕੀਤਾ ਤੇ ਇਹਨਾਂ ਕੋਲੋਂ ਬਾਰਾਂ ਸੌ ਨਸ਼ੀਲੀਆਂ ਗੋਲੀਆਂ ਤੇ ਸੱਤ ਸੌ ਨਸ਼ੀਲੇ ਕੈਪਸੂਲ ਕਾਬੂ ਕੀਤੇ ਗਏ। ਇਹਨਾਂ ਦੀ ਪਹਿਚਾਣ ਵਿਕਰਮ ਕੁਮਾਰ ਤੇ ਪੁਨੀਤ ਕੁਮਾਰ ਦੇ ਰੂਪ ਵਿੱਚ ਹੋਈ।
ਦੋ ਦੋਸ਼ੀਆਂ ਨੂੰ ਕਾਬੂ ਕੀਤਾ ਹੈ, ਜਿਨ੍ਹਾਂ ਦੇ ਪਾਸੋਂ ਬਾਰਾਂ ਸੌ ਗੋਲੀਆਂ ਨਸ਼ੀਲੀਆਂ ਤੇ ਸੱਤ ਸੌ ਨਸ਼ੀਲੇ ਕੈਪਸੂਲ ਬਰਾਮਦ ਹੋਏ ਨੇ। ਇਹ ਡੀਸੀ ਏਸੀਪੀ ਲਾਇਸੈਂਸਿੰਗ ਸਰਦਾਰ ਨਰਿੰਦਰ ਸਿੰਘ ਮੌਕੇ ਤੇ ਪੁੱਜ ਕੇ ਕਾਨੂੰਨ ਅਨੁਸਾਰ ਕਾਰਵਾਈ ਕਰਦਿਆਂ ਹੋਇਆਂ ਇਹਨਾਂ ਦੋਸ਼ੀਆਂ ਤੋਂ ਰਿਕਵਰੀ ਕਰਨ ਤੋਂ ਬਾਅਦ ਇਹਨਾਂ ਖਿਲਾਫ ਮੁਕੱਦਮਾ ਨੰਬਰ ਇੱਕ ਸੌ ਸੋਲਾਂ ਬਾਈ ਇਕਾਹਠ ਪਚਾਸੀ ਐਨਡੀਪੀਐਸ ਐਕਟ ਦਰਜ ਕੀਤਾ ਗਿਆ ਹੈ। ਅੱਜ ਇਹਨਾਂ ਮੁਲਜ਼ਮਾਂ ਨੂੰ ਪੇਸ਼ ਅਦਾਲਤ ਕਰਕੇ ਇਹਨਾਂ ਦਾ Police ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾਵੇਗੀ।
ਕਿੱਥੋਂ ਫੜੇ ਗਏ?
ਇਹ ਗੁਰੂ ਅਮਰਦਾਸ ਐਵਨਿਊ ਦੇ ਪਰਲੇ ਬੰਨੇ ਰੇਲਵੇ ਲਾਈਨ ਦੇ ਲਾਗਿਓਂ ਉੱਥੋਂ ਕਾਬੂ ਆਏ ਨੇ। ਮੋਟਰਸਾਈਕਲ ਤੇ ਆ ਰਹੇ ਸੀਗੇ। ਜਦੋਂ Police ਪਾਰਟੀ ਨੇ ਇਹਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ, Police ਪਾਰਟੀ ਨੂੰ ਵੇਖ ਕੇ ਇੱਕਦਮ ਮੁੜਨ ਲੱਗੇ। ਪਹਿਲੇ ਨੇ ਦੂਸਰੇ ਨੇ ਮਗਰਲੇ ਬੈਠੇ ਬੰਦੇ ਨੂੰ ਲਿਫਾਫਾ ਫੜਾਉਣ ਲੱਗਾ ਤੇ ਇੱਕ ਹੱਥ ਨਾਲ ਮੋਟਰਸਾਈਕਲ ਸੀ, ਮੁੜਿਆ ਨਾ ਤੇ ਯਕਦਮ ਡਿੱਗ ਪਏ। ਜਦੋਂ ਡਿੱਗ ਪਏ ਤੇ Police ਪਾਰਟੀ ਨੇ ਇਹਨਾਂ ਨੂੰ ਕਾਬੂ ਕਰ ਲਿਆ। ਕਾਬੂ ਕਰਕੇ ਕਾਨੂੰਨ ਅਨੁਸਾਰ ਕਾਰਵਾਈ ਕਰਦਿਆਂ ਹੋਇਆਂ ਕੱਲ੍ਹ ਇਹਨਾਂ ਤੇ ਕੇਸ ਰਜਿਸਟਰ ਕੀਤਾ ਗਿਆ ਹੈ। ਅੱਜ ਇਹਨਾਂ ਪੇਸ਼ ਅਦਾਲਤ ਕਰ ਰਹੇ ਹਾਂ।
ਕਿੱਥੋਂ ਦੇ ਰਹਿਣ ਵਾਲੇ?
ਇਹ ਇੱਕ ਤੇ ਹੈਗਾ ਜੀ ਪਨੀਤ ਧਵਨ, ਇਹ ਪਿੱਪਲ ਵਾਲੀ ਗਲੀ, ਬੰਬੇ ਵਾਲਾ ਖੂਹ, ਅੰਦਰੂਨ ਹਾਥੀ ਗੇਟ ਦਾ ਰਹਿਣ ਵਾਲਾ ਹੈ। ਵਿਕਰਮ ਏਲਿਸ ਵਿੱਕੀ, ਜੋ ਕਿ ਕਾਂਗੜਾ ਕਲੋਨੀ ਬਟਾਲਾ ਰੋਡ ਦਾ ਰਹਿਣ ਵਾਲਾ ਹੈ।
ਇਹਨਾਂ ਦੇ ਪਹਿਲੇ ਮਾਮਲੇ ਦਰਜ ਹੈ?
ਨਹੀਂ, ਇਹਨਾਂ ਦੇ ਪਹਿਲਾਂ ਮਾਮਲਾ ਕੋਈ ਤੱਕ ਨਹੀਂ ਪਾਇਆ ਗਿਆ। ਫਿਰ ਵੀ ਅਹ, ਜਿਹੜਾ ਪੜਤਾਲ ਹੈ ਰਿਕਾਰਡ ਦੀ ਕਰਕੇ ਦੱਸ ਦਿੱਤਾ ਜਾਵੇਗਾ। ਫਿਲਹਾਲ ਇਹ ਵੀ ਗੱਲ ਧਿਆਨ 'ਚ ਨਹੀਂ ਆਈ।
Amritsar से संदीप कुमार की रिपोर्ट, S M Z News.